ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nirmal vlogs channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਆਲੂ ਦੇ ਪਕੌੜੇ ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਇਹ ਪਕੌੜੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੇ ਆ ਤੇ ਬਹੁਤ ਹੀ ਟੇਸਟੀ ਪਕੌੜੇ ਬਣ ਕੇ ਤਿਆਰ ਹੁੰਦੇ ਆ। ਇਹਨਾਂ ਪਕੌੜਿਆਂ ਨੂੰ ਬੱਚੇ ਤਾਂ ਬਹੁਤ ਪਸੰਦ ਕਰਦੇ ਹੀ ਆ, ਇਹ ਵੱਡਿਆਂ ਦੇ ਵੀ ਬਹੁਤ ਮਨਪਸੰਦ ਪਕੌੜੇ ਹੁੰਦੇ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤੇ ਆਓ ਹੁਣ ਪਕੌੜੇ ਬਣਾਉਣੇ ਸ਼ੁਰੂ ਕਰਦੇ ਹਾਂ। ਪਕੌੜੇ ਬਣਾਉਣ ਲਈ ਮੈਂ ਤਿੰਨ ਮੀਡੀਅਮ ਸਾਈਜ਼ ਦੇ ਆਲੂ ਲਏ ਆ ਤੇ ਆਲੂਆਂ ਨੂੰ ਮੈਂ ਛਿੱਲ ਕੇ ਪਾਣੀ 'ਚ ਭਿਉਂ ਲਿਆ ਏ। ਹੁਣ ਅਸੀਂ ਆਲੂਆਂ ਨੂੰ ਕੱਟ ਲਾਂਗੇ। ਆਲੂਆਂ ਨੂੰ ਅਸੀਂ ਨਾਰਮਲ ਸਾਈਜ਼ ਦੇ ਟੁਕੜਿਆਂ 'ਚ ਕੱਟਾਂਗੇ। ਇਹ ਨਾ ਹੀ ਜ਼ਿਆਦਾ ਮੋਟੇ ਕੱਟਣੇ ਆ ਤੇ ਨਾ ਹੀ ਜ਼ਿਆਦਾ ਪਤਲੇ ਕੱਟਣੇ ਆ। ਇੰਨੇ ਪਤਲੇ ਇਹਨਾਂ ਦੇ ਟੁਕੜੇ ਕੱਟਾਂਗੇ। ਸਾਰੇ ਆਲੂਆਂ ਨੂੰ ਇਸੇ ਤਰ੍ਹਾਂ ਹੀ ਕੱਟ ਕੇ ਰੱਖ ਲਾਂਗੇ। ਆਲੂਆਂ ਨੂੰ ਮੈਂ ਕੱਟ ਕੇ ਰੱਖ ਲਿਆ ਏ ਤੇ ਹੁਣ ਅਸੀਂ ਪਾਣੀ ਪਾ ਕੇ ਆਲੂਆਂ ਨੂੰ ਫੇਰ ਦੁਬਾਰਾ ਮਲ ਕੇ ਚੰਗੀ ਤਰ੍ਹਾਂ ਧੋ ਲਾਂਗੇ। ਆਲੂਆਂ ਵਿੱਚ ਸਟਾਰਚ ਕਾਫੀ ਮਾਤਰਾ 'ਚ ਹੁੰਦਾ ਏ ਤੇ ਜਦੋਂ ਅਸੀਂ ਇਹਨਾਂ ਨੂੰ ਮਲ-ਮਲ ਕੇ ਧੋਨੇ, ਇਹਨਾਂ ਦਾ ਸਾਰਾ ਸਟਾਰਚ ਨਿਕਲ ਜਾਂਦਾ ਏ। ਇਸ ਲਈ ਇਹਨਾਂ ਨੂੰ ਮਲ ਕੇ ਜ਼ਰੂਰ ਧੋਣਾ ਚਾਹੀਦਾ ਏ। ਦੇਖੋ, ਸਾਰਾ ਪਾਣੀ ਚਿੱਟਾ ਹੋ ਗਿਆ। ਪਾਣੀ ਕੱਢ ਕੇ ਅਸੀਂ ਦੁਬਾਰਾ ਫੇਰ ਪਾਣੀ ਪਾ ਕੇ ਇਹਨਾਂ ਨੂੰ ਦੋ ਤਿੰਨ ਵਾਰ ਚੰਗੀ ਤਰ੍ਹਾਂ ਮਲ ਕੇ ਧੋ ਲਾਂਗੇ। ਜਦ ਤੱਕ ਇਹਨਾਂ ਦਾ ਸਾਰਾ ਪਾਣੀ ਸਾਫ਼ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਅਸੀਂ ਇਹਨਾਂ ਨੂੰ ਮਲ ਕੇ ਧੋ ਲਾਂਗੇ। ਆਲੂਆਂ ਨੂੰ ਧੋਣ ਦੇ ਬਾਅਦ ਇੱਕ ਕਾਟਨ ਦੇ ਕੱਪੜੇ ਉੱਪਰ ਅਸੀਂ ਸਾਰੇ ਆਲੂ ਰੱਖ ਲਾਂਗੇ ਤਾਂ ਕਿ ਇਹ ਥੋੜੇ ਜਿਹੇ ਸੁੱਕ ਜਾਣ। ਇਹਨਾਂ ਵਿੱਚ ਜਿੰਨਾ ਵੀ ਪਾਣੀ, ਉਹ ਸਾਰਾ ਪਾਣੀ ਸੁੱਕ ਜੇ ਇਹਨਾਂ ਦਾ। ਇੱਕ ਦੂਸਰਾ ਕੱਪੜਾ ਲੈ ਕੇ ਅਸੀਂ ਆਲੂਆਂ ਨੂੰ ਉੱਪਰੋਂ ਪੂੰਝ ਦਾਂਗੇ। ਦੋ ਤੋਂ ਤਿੰਨ ਮਿੰਟ ਲਈ ਅਸੀਂ ਆਲੂਆਂ ਨੂੰ ਇਦਾਂ ਹੀ ਰਹਿਣ ਦਾਂਗੇ ਤਾਂ ਕਿ ਇਹ ਥੋੜੇ ਸੁੱਕ ਜਾਣ। ਜਦ ਤੱਕ ਸਾਡੇ ਆਲੂ ਸੁੱਕਦੇ ਆ, ਉਨੀ ਦੇਰ ਅਸੀਂ ਵੇਸਣ ਦਾ ਘੋਲ ਤਿਆਰ ਕਰ ਲਾਂਗੇ। ਉਹਦੇ ਲਈ ਅਸੀਂ ਇੱਕ ਕੌਲੀ ਭਰ ਕੇ ਵੇਸਣ ਲਿਆ ਏ ਤੇ ਵੇਸਣ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਏ। ਦੋ ਚਮਚ ਅਸੀਂ ਇਹਦੇ ਵਿੱਚ ਚੌਲਾਂ ਦਾ ਆਟਾ ਪਾਵਾਂਗੇ। ਤੁਸੀਂ ਚੌਲਾਂ ਦੇ ਆਟੇ ਦੀ ਜਗ੍ਹਾ ਤੇ ਕੋਰਨਫਲਾਵਰ ਵੀ ਯੂਜ਼ ਕਰ ਸਕਦੇ ਜੇ।
ਟੇਸਟ ਮੁਤਾਬਕ ਨਮਕ ਪਾਵਾਂਗੇ। ਚਮਚ ਦਾ ਚੌਥਾ ਹਿੱਸਾ ਹਲਦੀ ਪਾ ਦਾਂਗੇ। ਅੱਧਾ ਚਮਚ ਗਰਮ ਮਸਾਲਾ ਪਾਵਾਂਗੇ। ਚਾਰ ਤੋਂ ਪੰਜ ਕਾਲੀਆਂ ਮਿਰਚਾਂ ਨੂੰ ਥੋੜਾ ਜਿਹਾ ਦੜਫੜ ਕਰਕੇ ਪਾ ਦਾਂਗੇ। ਅੱਧਾ ਚਮਚ ਧਨੀਆ ਪਾਊਡਰ, ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਜਵੈਣ ਪਾਵਾਂਗੇ। ਅੱਧਾ ਚਮਚ ਚਾਟ ਮਸਾਲਾ ਪਾ ਦਾਂਗੇ। ਤੁਸੀਂ ਇਹਦੀ ਜਗ੍ਹਾ ਆਮਚੂਰ ਪਾਊਡਰ ਵੀ ਪਾ ਸਕਦੇ ਜੇ। ਤਿੰਨ ਚਾਰ ਹਰੀਆਂ ਮਿਰਚਾਂ ਨੂੰ ਬਰੀਕ ਪੀਸ ਕੇ ਪਾ ਲਾਂਗੇ। ਹਰਾ ਧਨੀਆ ਬਰੀਕ ਕੱਟ ਕੇ ਪਾ ਦਾਂਗੇ। ਸਾਰੇ ਮਸਾਲਿਆਂ ਨੂੰ ਮਿਕਸ ਕਰ ਲਾਂਗੇ। ਥੋੜਾ ਥੋੜਾ ਪਾਣੀ ਪਾ ਕੇ ਹੁਣ ਅਸੀਂ ਇਹਦਾ ਇੱਕ ਸਮੂਥ ਜਿਹਾ ਬੈਟਰ ਤਿਆਰ ਕਰ ਲਾਂਗੇ। ਇੱਕ ਕੱਪ ਭਰ ਕੇ ਪੂਰਾ ਮੈਂ ਇਹਦੇ ਵਿੱਚ ਪਾਣੀ ਦਾ ਪਾ ਲਿਆ ਏ ਤੇ ਹੁਣ ਅਸੀਂ ਇਹਨੂੰ ਇੱਕ ਦੋ ਮਿੰਟ ਲਈ ਚੰਗੀ ਤਰ੍ਹਾਂ ਫੈਂਟ ਲਾਂਗੇ। ਜਿੰਨਾ ਵਧੀਆ ਤਰ੍ਹਾਂ ਇਹ ਸਾਡਾ ਬੈਟਰ ਫੈਂਟਿਆ ਹੋਏਗਾ, ਓਨੇ ਹੀ ਵਧੀਆ ਸਾਡੇ ਪਕੌੜੇ ਬਣ ਕੇ ਤਿਆਰ ਹੋਣਗੇ। ਬੇਸਨ ਦੇ ਘੋਲ ਨੂੰ ਮੈਂ ਇੱਕ ਤੋਂ ਦੋ ਮਿੰਟ ਲਈ ਫੈਂਟ ਕੇ ਤਿਆਰ ਕਰ ਲਿਆ ਏ ਤੇ ਹੁਣ ਇਹ ਘੋਲ ਨਾ ਹੀ ਜ਼ਿਆਦਾ ਪਤਲਾ ਏ ਤੇ ਨਾ ਹੀ ਜ਼ਿਆਦਾ ਗਾੜਾ ਏ, ਬਸ ਇਸੇ ਤਰ੍ਹਾਂ ਦਾ ਇਹਨੂੰ ਘੋਲ ਨੂੰ ਰੱਖਾਂਗੇ। ਹੁਣ ਅਸੀਂ ਇੱਕ ਕੜਾਈ ਵਿੱਚ ਸਰੋਂ ਦਾ ਤੇਲ ਪਾ ਕੇ ਤੇਲ ਗਰਮ ਰੱਖ ਲਾਂਗੇ। ਆਲੂਆਂ ਦਾ ਵੀ ਹੁਣ ਪਾਣੀ ਸੁੱਕ ਗਿਆ ਏ, ਪਲੇਟ 'ਚ ਰੱਖ ਲਾਂਗੇ ਇਹਨਾਂ ਨੂੰ। ਹੁਣ ਅਸੀਂ ਬੇਸਨ ਦੇ ਬੈਟਰ ਵਿੱਚ ਇੱਕ ਚਮਚ ਜਿਹੜਾ ਗਰਮ ਤੇਲ ਰੱਖਿਆ ਏ ਉਹਦਾ ਪਾ ਦਾਂਗੇ। ਮਿਕਸ ਕਰ ਲਾਂਗੇ ਇਹਨੂੰ। ਜੇ ਆਪਾਂ ਇੱਦਾਂ ਤੇਲ ਪਾ ਕੇ ਪਕੌੜੇ ਤਿਆਰ ਕਰਦੇ ਤੇ ਪਕੌੜੇ ਜ਼ਿਆਦਾ ਕੁਰਕੁਰੇ ਬਣ ਕੇ ਤਿਆਰ ਹੁੰਦੇ ਆ। ਆਲੂਆਂ ਦੇ ਸਲਾਈਸ ਬੈਟਰ ਵਿੱਚ ਰੱਖ ਲਾਂਗੇ। ਤੇ ਹੁਣ ਅਸੀਂ ਇੱਦਾਂ ਇੱਕ ਇੱਕ ਸਲਾਈਸ ਜਿਹੜਾ ਬੇਸਨ ਦੇ ਘੋਲ ਵਿੱਚ ਡਿਪ ਕਰਕੇ ਇਹਨੂੰ ਜਿਹੜਾ ਤੇਲ ਗਰਮ ਰੱਖਿਆ ਹੈ ਤੇਲ ਵਿੱਚ ਪਾਉਂਦੇ ਜਾਵਾਂਗੇ ਤੇ ਇਹਨੂੰ ਬਾਉਲ ਨੂੰ ਅਸੀਂ ਤੇਲ ਦੇ ਕੋਲ ਹੀ ਲੈ ਜਾਂਗੇ। ਇੱਧਰ ਹੁਣ ਸਾਡਾ ਤੇਲ ਵੀ ਗਰਮ ਹੋ ਗਿਆ ਏ, ਇਹਦੇ ਵਿੱਚ ਆਲੂ ਦੇ ਸਲਾਈਸ ਪਾਈ ਜਾਵਾਂਗੇ।
ਥੋੜਾ ਥੋੜਾ ਆਪਾਂ ਇਹਨਾਂ ਉੱਪਰ ਇਦਾਂ ਤੇਲ ਪਾ ਦਾਂਗੇ, ਇਹਨਾਂ ਦੀ ਸਾਈਡ ਹੌਲੀ ਹੌਲੀ ਬਦਲਦੇ ਜਾਵਾਂਗੇ। ਜਦੋਂ ਇਹਨਾਂ ਦੀ ਇੱਕ ਸਾਈਡ ਨੂੰ ਸੇਕ ਲੱਗ ਜਾਏਗਾ, ਉਦੋਂ ਹੀ ਇਹਨਾਂ ਦੀ ਸਾਈਡ ਬਦਲਣੀ ਹੈ। ਜਦੋਂ ਪਕੌੜੇ ਕੱਚੇ ਹੋਣਗੇ, ਉਦੋਂ ਇਹਨਾਂ ਦੀ ਸਾਈਡ ਨਹੀਂ ਬਦਲਣੀ। ਜਦੋਂ ਤੱਕ ਹੁਣ ਇਹ ਗੋਲਡਨ ਬਰਾਊਨ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ ਤੇ ਇੱਕ ਇੱਕ ਕਰਕੇ ਇਹਨਾਂ ਦੀ ਸਾਈਡ ਬਦਲਦੇ ਰਵਾਂਗੇ। ਪਕੌੜਿਆਂ ਨੂੰ ਹੁਣ ਮੈਂ ਦੋਨੋਂ ਸਾਈਡਾਂ ਤੋਂ ਬਦਲ ਬਦਲ ਕੇ ਵਧੀਆ ਤਰ੍ਹਾਂ ਫਰਾਈ ਕਰ ਲਿਆ ਹੈ। ਹੁਣ ਇਹਨਾਂ ਨੂੰ ਬਾਹਰ ਕੱਢ ਲਾਂਗੇ। ਬਾਕੀ ਦੇ ਪਕੌੜਿਆਂ ਨੂੰ ਵੀ ਇਸੇ ਤਰ੍ਹਾਂ ਹੀ ਫਰਾਈ ਕਰ ਲਾਂਗੇ। ਸਾਰੇ ਪਕੌੜਿਆਂ ਨੂੰ ਮੈਂ ਫਰਾਈ ਕਰ ਲਿਆ ਏ। ਬਹੁਤ ਹੀ ਟੇਸਟੀ ਤੇ ਕੁਰਕੁਰੇ ਪਕੌੜੇ ਬਣ ਕੇ ਤਿਆਰ ਹੋਏ ਹੈ। ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨੇ ਪਤਲੇ ਪਕੌੜੇ ਆ ਤੇ ਬਹੁਤ ਹੀ ਕੁਰਕੁਰੇ ਪਕੌੜੇ ਬਣ ਕੇ ਤਿਆਰ ਹੋਏ ਆ ਤੇ ਇਹਨਾਂ ਨੂੰ ਅਸੀਂ ਬਹੁਤ ਹੀ ਜਲਦੀ ਬਣਾ ਕੇ ਤਿਆਰ ਕੀਤਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।